ਅੰਤੀਪੋਲੋ ਸ਼ਹਿਰ ਤੋਂ ਅੱਜ ਸਵੇਰੇ 2.5 ਘੰਟੇ ਮੋਟਰ ਚਲਾ ਕੇ ਆਪਾਂ ਪਹੁੰਚ ਗਏ ਹਾਂ ਕੈਸਨ ਪ੍ਰੋਵਿੰਸ ਦੇ ਸ਼ਹਿਰ ਜਨਰਲ ਨਕਾਰ ਦੇ ਬਹੁਤ ਹੀ ਮਸ਼ਹੂਰ ਬੀਚ ਸੋਲੋਕ ਬੀਚ ਦੇ ਉੱਤੇ। ਪੈਸੀਫਿਕ ਓਸ਼ਨ ਦੇ ਕੰਢੇ ਦੇ ਉੱਤੇ ਵਸੇ ਇਸ ਸ਼ਹਿਰ ਦਾ ਨਾਮ ਵਰਲਡ ਵਾਰ 2 ਦੇ ਸਮੇਂ ਫਿਲੀਪੀਨ ਆਰਮੀ ਦੀ ਗੋਰਿਲਾ ਰੈਜੀਮੈਂਟ ਦੇ ਜਨਰਲ ਗਿਲਰਮੋ ਨਕਾਰ ਦੇ ਨਾਮ ਦੇ ਉੱਪਰ ਹੈ। 19 ਬਰੰਗੇ ਅਤੇ ਤਕਰੀਬਨ 34,000 ਦੀ ਆਬਾਦੀ ਵਾਲੇ ਇਸ ਸ਼ਹਿਰ ਤੱਕ ਪਹੁੰਚਣ ਲਈ ਮੈਨੂੰ ਅੰਤੀਪੋਲੋ ਸਿਟੀ ਤੋਂ ਲੱਗਾ 2.5 ਘੰਟੇ ਦਾ ਸਮਾਂ। ਜਦੋਂ ਕਦੇ ਬੀਚ ਤੇ ਜਾਣ ਦਾ ਮੌਕਾ ਮਿਲਦਾ ਤਾਂ ਆਪਣੀ ਕਮਿਊਨਿਟੀ ਦੇ ਆਪਾਂ ਜ਼ਿਆਦਾਤਰ ਜਾਂਦੇ ਆ ਇਨਫਾਂਤਾ ਕੈਸਨ ਨੂੰ ਜਾਂ ਰਿਆਲ ਕੈਸਨ ਨੂੰ, ਪਰ ਅੱਜ ਦਾ ਇਹ ਬੀਚ ਜਨਰਲ ਨਕਾਰ ਵਾਲਾ ਉਹਨਾਂ ਦੋਨਾਂ ਬੀਚਾਂ ਦੇ ਮੁਕਾਬਲੇ ਲੈਸ ਕਰਾਊਡਡ ਅਤੇ ਜ਼ਿਆਦਾ ਸੋਹਣਾ ਹੈ। ਆਗੋਸ ਰਿਵਰ ਤੇ ਬਣੇ ਪੁਲ ਤੋਂ ਬਾਅਦ ਆਉਂਦਾ ਹੈ ਸ਼ਹਿਰ ਦਾ ਐਂਟਰੈਂਸ ਗੇਟ, ਜਿੱਥੋਂ ਐਂਟਰੀ ਕਰਕੇ ਸਭ ਤੋਂ ਪਹਿਲਾਂ ਖੱਬੇ ਹੱਥ ਆਉਂਦਾ ਆ ਮੁਨਸੀਪੀਓ ਹਾਲ, ਜਿੱਥੇ ਬਣੇ ਟੂਰਿਸਟ ਡਿਪਾਰਟਮੈਂਟ ਦੇ ਆਫਿਸ ਦੇ ਵਿੱਚੋਂ ਆਪਾਂ ਜਾਣਕਾਰੀ ਲੈ ਸਕਦੇ ਹਾਂ ਇੱਥੇ ਦੀਆਂ ਟੂਰਿਸਟ ਅਟਰੈਕਸ਼ਨਾਂ ਦੇ ਬਾਰੇ। ਸਿਖਰ ਦੁਪਹਿਰ ਨੂੰ ਜਦੋਂ ਮੈਂ ਸ਼ਹਿਰ ਦੇ ਵਿੱਚ ਦੀ ਲੰਘ ਰਿਹਾ ਸੀ ਤਾਂ ਮੈਂ ਦੇਖੀ ਇੱਕ ਕੰਬਾਈਨ, ਜੋ ਕਿ ਆਪਣੀਆਂ ਪੰਜਾਬ ਵਾਲੀਆਂ ਕੰਬਾਈਨਾਂ ਦੇ ਮੁਕਾਬਲੇ ਬਹੁਤ ਹੀ ਛੋਟੀ ਸੀ। ਸ਼ਹਿਰ ਦੇ ਵਿੱਚ ਤਕਰੀਬਨ 20 ਕੁ ਮਿੰਟ ਮੋਟਰ ਚਲਾ ਕੇ ਮੈਂ ਪਹੁੰਚ ਗਿਆ ਆਪਣੀ ਅੱਜ ਦੀ ਡੈਸਟੀਨੇਸ਼ਨ ਸੋਲੋਕ ਬੀਚ ਦੇ ਉੱਪਰ। ਇਨਫਾਂਤਾ ਸ਼ਹਿਰ ਦੇ ਬੀਚਾਂ ਦੇ ਮੁਕਾਬਲੇ ਇਹ ਸ਼ਹਿਰ ਦੇ ਬੀਚ ਥੋੜੇ ਜਿਹੇ ਘੱਟ ਫੇਮਸ ਆ, ਜਿਸ ਕਰਕੇ ਜਿੰਨੀ ਵਾਰੀ ਵੀ ਮੈਂ ਇੱਥੇ ਆਇਆ ਤਾਂ ਇੱਥੇ ਬਹੁਤ ਘੱਟ ਲੋਕ ਹੁੰਦੇ ਆ। ਬੀਚ ਦੇ ਇੱਧਰਲੇ ਪਾਸੇ ਤਾਂ ਧੁੱਪ ਆ, ਹੁਣੇ ਦੇਖਿਆ ਵੀ ਲੋਕੀ ਨਹਾਉਣ ਜਾਂਦੇ ਆ, ਉਹ ਦੂਜੇ ਪਾਸੇ ਇੱਧਰ ਛਾਂ ਆ। ਆਪਾਂ ਵੀ ਡੇ ਟੂਰ ਦੇ ਲਈ ਇਸ ਬੀਚ ਦੀ ਐਂਟਰੈਂਸ ਫੀਸ ਆ ਫ੍ਰੀ ਆਫ ਕਾਸਟ, ਪਰ ਜੇ ਆਪਾਂ ਰਹਿਣਾ ਚਾਹੁੰਦੇ ਆ ਇੱਥੇ 4-5 ਘੰਟੇ ਤਾਂ ਉਹਦੇ ਲਈ ਬਣੇ ਆ ਕੂਬੋ, ਜਿਨ੍ਹਾਂ ਦਾ ਰੈਂਟ ਆ 24 ਘੰਟਿਆਂ ਦਾ 500 ਪੈਸੋਸ। ਇੱਥੇ ਸਟੇ ਕਰਨ ਦੇ ਲਈ ਕੂਬੋਆਂ ਤੋਂ ਇਲਾਵਾ ਬਹੁਤ ਸਾਰੇ ਰਿਸੋਰਟ ਵੀ ਬਣੇ ਆ, ਜਿੱਥੇ ਕਮਰਾ ਆਸਾਨੀ ਨਾਲ ਅਤੇ ਸਸਤੇ ਰੇਟਾਂ ਦੇ ਉੱਤੇ ਮਿਲ ਜਾਂਦਾ ਆ। ਇਸ ਸ਼ਹਿਰ ਤੱਕ ਪਹੁੰਚਣ ਦਾ ਰਸਤਾ ਉਹੀ ਮਰਕੀਨਾ ਇਨਫਾਂਤਾ ਹਾਈਵੇ KM 90 ਵਾਲਾ।